ਕਦੋਂ ਕੁ ਦੇ ਮਕਾਨ ਬਣੇ ਸੀਗੇ?
ਆਏ 3-4 ਸਾਲ ਹੋਏ ਆ। ਪਹਿਲੇ ਪੁਰਾਣੇ, ਪਹਿਲੇ ਪਿੱਛੇ ਬਣਾਏ ਸੀ, 3-4 ਸਾਲ ਜਿਹੜਾ ਅੱਗੇ ਰੁੜ੍ਹ ਗਿਆ, ਉਹ ਬਣਾਇਆ ਸੀ।
ਤੇ ਤੁਸੀਂ ਉਦੋਂ ਦੇ ਹੁਣ ਆਏ ਇੱਥੇ ਅੱਜ ਦੇਖਣ? ਅੱਜ ਹੀ ਆਏ ਤੁਸੀਂ ਇੱਥੇ?
ਨਹੀਂ, ਜਦੋਂ ਪਾਣੀ ਆਇਆ ਸਾਨੂੰ ਮਹੀਨਾ, ਡੇਢ ਮਹੀਨਾ ਹੋਇਆ, ਪਹਿਲੇ ਵੀ ਆਏ ਸੀ, ਉਦੋਂ ਟੱਪ ਜਾਂਦੇ ਸੀ ਆਰ ਪਾਰ ਉਹਨਾਂ ਪਰ, ਟਿਊਬਾਂ ਪਰ।
ਹਾਂ।
ਹੁਣ ਜਦੋਂ ਮਹੀਨਾ ਹੋ ਗਿਆ, ਹੁਣ ਟਪੋਇਆ ਹੀ ਨਹੀਂ।
ਪਹਿਲਾਂ ਵੀ ਇੱਥੇ ਦਰਿਆ ਦਰੂ ਦੇਖਿਆ ਤੁਸੀਂ? ਤੇ ਬਚਪਨ ਤੁਹਾਡਾ ਇੱਥੇ ਰਿਹਾ ਹੋਣਾ।
ਹਾਂ, ਇੱਥੇ ਰਹਿੰਦੇ।
ਪਾਣੀ ਵਗਦਾ ਸੀ, ਬਚਪਨ ਚ ਪਾਣੀ ਚ ਰਹੇ, ਵਗਦਾ ਸੀ, ਪਰ ਥੋੜ੍ਹਾ ਪਾਣੀ ਆ ਨਾ। ਇਹ ਹੁਣ ਏਲਾ ਖਾਰ ਲੱਗਣ ਨਾਲ ਸਾਰੇ ਹੀ ਰੁੜ੍ਹ ਗਏ ਆ। ਪਾਣੀ ਪਰਲਾ ਉੱਧਰ ਨੂੰ ਜਾਂਦਾ ਸੀ ਨਾ ਦਰਿਆ, ਦਰਿਆ ਸਾਰਾ ਇੱਥੇ ਕਹਿੰਦੇ ਸੀ ਧੂਸੀ ਬੰਨ੍ਹ ਦੋ।
ਹਾਂ।
ਧੂਸੀ ਕਿਸੇ ਨੇ ਨਹੀਂ ਬੰਨ੍ਹੀ, ਕੋਈ ਨਹੀਂ ਕਰਦਾ ਸੀ। ਜੇ ਆਏ ਵੀ ਉੱਪਰੋਂ ਖਾ ਜਾਂਦੇ ਹੋਣੇ ਪੈਸੇ। ਇੱਧਰ ਕਿਸੇ ਨੇ ਨਹੀਂ ਦੇਖਿਆ, ਵੋਟ ਲੈਣੀ ਹੈ, ਵੋਟਾਂ ਨੂੰ ਆ ਜਾਂਦੇ ਆ ਬਸ।
ਬਾਕੀ ਘਰਦਿਆਂ ਦਾ ਕੀ ਹਾਲ ਹੈ? ਘਰ ਦੇ ਬਾਕੀ ਇੱਧਰ ਹੈ? ਕਿੰਨੇ ਜੀ ਰਹਿੰਦੇ ਸੀਗੇ ਇੱਥੇ?
ਉਹ ਪਾਰ ਹੀ ਆ।
ਸਾਰਾ ਪਰਿਵਾਰ ਹੀ ਇੱਧਰ ਹੀ, ਸਾਰਾ ਪਰਿਵਾਰ ਹੀ ਇੱਧਰ ਹੀ। ਇੱਥੇ ਵਿਆਹ ਸੀ, ਕੁੜੀ ਦਾ ਵਿਆਹ ਨਿਕਲੇ, ਦੋ ਦੋ ਚਾਰ ਚਾਰ ਜਣੇ ਉੱਧਰ ਹੀ ਫਸੇ ਦੇ ਆ ਹੁਣ।
ਨਹੀਂ, ਹੁਣ ਇੰਨੇ ਤੇਜ਼ ਪਾਣੀ ਤਾਂ ਬੇੜੀ ਵੀ ਨਹੀਂ ਉੱਧਰ ਜਾਂਦੀ, ਉਹ ਦੱਸਦੇ ਕਿ ਬੇੜੀ ਮੁਸ਼ਕਲ। ਉਹ ਮੁੜੇ।
ਪਤਾ ਨਹੀਂ ਐਮਰਜੈਂਸੀ ਮੰਗਾਈ ਸੀ, ਟਪਾਏ ਸੀ ਉਹਨਾਂ ਨੂੰ ਖਾਣ ਪੀਣ ਨੂੰ ਕੁਛ, ਪਤਾ ਨਹੀਂ ਹੁਣ। ਉਹਦਾ ਨਹੀਂ ਪਤਾ ਕੀ ਹਾਲਾਤ ਹੈ। ਬਾਲਣ ਲੱਕੜੀ ਰੁੜ੍ਹ ਗਿਆ,
ਬਿਜਲੀ ਸਿਲੰਡਰ। ਬਿਜਲੀ ਹੈ ਉਹਨਾਂ ਨੂੰ? ਫੋਨ ਤੇ ਕੋਈ ਗੱਲ ਹੋਈ?
ਬਿਜਲੀ ਵੀ ਹੈ ਨਹੀਂ, ਕੁਛ ਵੀ ਬਿਜਲੀ ਵੀ ਹੈ ਨਹੀਂ ਨਾ, ਉਹਨਾਂ ਤਾਂ ਰੋਟੀ ਪਾਣੀ ਦਾ ਵੀ ਬੜੀ ਦਿੱਕਤ ਪਰੇਸ਼ਾਨੀ ਹੈ।
ਤੇ ਗੱਲ ਕਦੋਂ ਦੀ ਹੋਈ ਦੀ ਉੱਥੇ ਤੁਹਾਡੀ?
ਫੋਨ ਤੇ ਉਹ ਜਿੱਦਾਂ ਇਨਵਰਟਰ ਲੱਗੇ ਕਿਸੇ ਦੇ ਘਰ ਦੇ,
ਨਹੀਂ, ਨਹੀਂ, ਇਨਵਰਟਰ ਦੀ ਨਹੀਂ ਕੋਈ, ਉਹਦੇ ਟਰੈਕਟਰ ਦੇ ਨਾਲ ਲਾ ਲਏ ਆ ਇਹ ਨਾਲ ਹੀ ਸਾਡੇ ਇਹ ਸਫੇਦਿਆਂ ਤੋਂ ਪਿੱਛੇ।
ਹਾਂ।
ਕੋਈ ਟਰੈਕਟਰ ਨਾਲ ਸ਼ਾਇਦ ਚਾਰਜ ਕਰਦੇ ਹੋਏ।
ਫੋਨ ਤੇ ਫਿਰ ਗੱਲ ਹੋ ਜਾਂਦੀ।
ਹਾਂ।
ਨਹੀਂ, ਵੀਡੀਓ ਵੀਡੀਓ ਰੋਜ਼ ਭੇਜਦੇ।
ਕਿਤੇ ਹੀ ਮਾੜੀ ਜਿਹੀ ਗੱਲ ਹੁੰਦੀ ਹੈ, ਬਸ ਇੱਧਰ ਹੀ ਕਰ ਲਈਦਾ ਵਾਰ, ਉੱਧਰ ਤੇ ਬਿਜਲੀ ਨਹੀਂ ਹੈ। ਉਹ ਚਾਚੀ ਹੈ ਪਾਰ ਘੁੰਮੇ ਦੇ ਸਾਰੇ।
ਕਿੱਥੇ? ਅੱਛਾ, ਉਹ
ਇੱਥੇ ਇਹਨਾਂ ਦੇ ਬਾਬੇ ਦਾ ਮੰਦਰ ਸੀ, ਉਹ ਵੀ ਰੁੜ੍ਹ ਗਿਆ ਨਾਲ ਹੀ ਸ਼ੈੱਡਾਂ ਵੀ।
ਇੱਥੇ ਹੋਰ ਵੀ ਘਰ ਸੀਗੇ
ਇੱਥੇ? ਘਰ ਰੁੜੇ ਆ।
ਤਿੰਨ ਰੁੜੇ ਹੋਰ, ਨਹੀਂ, ਤਿੰਨ ਘਰ ਇਹ ਨਾਲ ਰੁੜ੍ਹ ਗਏ ਆ।
ਤਿੰਨ ਘਰ ਰੁੜ ਗਏ।
ਤੂੜੀਆਂ ਦੇ ਮੁਸਲਾ ਮਸਲ ਜਿਹੜੇ ਬੰਨੇ ਨੇ, ਉਹ ਵੀ ਸਾਰੇ ਰੁੜ ਗਏ ਆ।
ਮੋਟਰ ਆ ਨਾਲ ਹੀ, ਉੱਥੇ ਹੀ ਸਮਾਨ, ਰਾਤ ਇੱਥੇ ਸੁੱਤੇ ਸੀ, ਹੁਣ ਅੱਜ ਰਾਤ
ਹੌਲੀ ਹੌਲੀ ਜਾਇਆ ਹੈ ਨਾ।
ਹਾਂਜੀ।
ਰਾਤ ਪਤਾ ਨਹੀਂ ਅੱਜ ਕਿੱਥੇ
ਰਾਤ ਨੂੰ ਬੜਾ ਔਖਾ ਨਾ ਉਹਨਾਂ ਨੂੰ, ਫਿਰ ਡਰ ਲੱਗਦਾ।
ਉਹ ਡਿੱਗਿਆ ਕੁਛ ਪਲਸਤਰ, ਇਹ ਪਲਸਤਰ ਹੈ ਕੀ ਹੈ?
ਅੱਗੋਂ ਲੈਂਟਰ ਡਿੱਗ ਗਿਆ ਨਾ ਸਾਡਾ, ਰਸੋਈ ਡਿੱਗ ਗਈ ਹੈ, ਲੈਂਟਰ ਡਿੱਗ ਗਿਆ,
ਅੱਗੇ ਹੋਰ ਵਧਾ ਕੇ ਅੱਗੇ ਮਕਾਨ ਬਾਏ ਦੇ।
ਬਰਾਂਡਾ ਸੀ ਨਾ ਅੱਗੇ।
ਅੱਛਾ, ਅੱਗੇ ਬਰਾਂਡਾ ਸੀਗਾ।
ਬਰਾਂਡਾ, ਰਸੋਈ ਚਲ ਗਈ ਹੈ।
ਅੱਛਾ, ਠੀਕ ਹੈ, ਠੀਕ ਹੈ। ਇਹ ਤਾਂ ਹੀ ਹੈ, ਮੈਂ ਵੀ ਦੇਖਿਆ ਵੀ ਹੈ ਕੀ ਚੀਜ਼ ਹੈ, ਡਿੱਗ ਗਿਆ ਅੱਗੇ
ਬੇੜੇ ਬੂੜੇ ਸਭ ਕੁਛ ਅੱਗੇ ਰੁੜ੍ਹ ਗਿਆ ਦਾ ਹੈ।
ਇਹ ਤਾਂ ਹੌਲੀ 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 ਫਿਰ ਵੱਧਦਾ ਜਾਂਦਾ ਪਿਆ। ਜ਼ਮੀਨ ਕਿੰਨੀ ਕੁ ਹੈਗੀ ਇੱਥੇ ਤੁਹਾਡੀ?
ਜ਼ਮੀਨ ਹੈਗੀ ਸਾਡੀ 4-5 ਕਿੱਲੇ ਹੋਣੀ ਹੈ।
ਨਹੀਂ, 8 ਕਿੱਲੇ ਹੀ।
ਉਹ ਹੈ ਚਾਚੀ ਜਾ ਰਹੀ ਹੈ, ਉਹ ਮੋਟਰ ਵਾਲਾ। ਹਾਂ, ਜਾ ਰਹੀ ਹੈ।
ਆਹੋ, ਆਹੋ।
ਹਾਂ, ਜਾ ਰਹੀ ਹੈ, ਉਸ ਬੜਾ ਪਤਾ ਲੱਗਾ ਰਾ।
ਦੇਖੇ ਹੋਈ ਹੈ।
ਇੱਥੇ ਬੜਾ ਪਤਾ ਲੱਗਾ, ਹੱਥ ਮਾਰਿਆ।
ਅੱਜ ਇੱਥੇ ਨਲਕਾ ਆਇਆ, ਨਲਕਾ ਰੁੜ੍ਹ ਜਾਣਾ, ਫੇਰ ਇਹਨਾਂ ਨੇ ਪਾਣੀ ਕਿੱਥੋਂ ਪੀਣਾ?
ਅੱਛਾ, ਨਲਕਾ ਰੁੜ੍ਹਨ ਦੇ ਲਾਗੇ ਆ ਗਿਆ?
ਨਲਕਾ ਉਹ ਨਾਲ ਹੀ ਹੈ।
ਮੋਟਰ ਦੇ ਨਾਲ ਨਲਕਾ ਹੈ।
ਅੱਛਾ, ਦੋ ਇਹ ਜਿਹੜੀ ਮੋਟਰ ਜਿਹੜੀ ਦਰਖਤ ਦੇ ਲਾਗੇ ਦਿਖਦੀ ਪਈ ਹੈ?
ਹਾਂਜੀ, ਹਾਂਜੀ, ਉਹ ਦਰਖਤ ਦੇ ਨਾਲ ਮੋਟਰ ਹੈ।
ਠੀਕ ਹੈ।
ਦੋਵਾਂ ਦੇ ਰੁੜ੍ਹ ਗਏ ਨਲਕੇ, ਤਿੰਨ ਮੋਟਰਾਂ ਇਹਨਾਂ ਦੀਆਂ ਤਿੰਨਾਂ ਦੀਆਂ ਰੁੜ੍ਹ ਗਈਆਂ ਆ।
ਤੇ ਤਿੰਨ ਮੋਟਰਾਂ ਰੁੜ੍ਹ ਚੁੱਕੀਆਂ।
ਹਾਂਜੀ।
ਉਹ ਕੋਠਾ ਜਿਹਾ ਜਾਪਦਾ ਇੱਕ ਤੇ ਨਾਲ ਦਰਖਤ ਹੈ ਕੋਈ
ਨਹੀਂ, ਉਹ ਆੜੂ ਦਾ ਬੂਟਾ ਹੈ।
ਅੱਛਾ, ਆੜੂ ਦਾ ਬੂਟਾ ਹੈ।
ਉਹ ਮੋਟਰ ਹੈ ਨਾ ਕੋਠਾ ਦਾ ਹੀ ਮੋਟਰ ਦਾ।
ਉਹਦੇ ਲਾਗੇ ਵੀ ਹੈ ਪਾਣੀ।
ਬਹੁਤ ਇੱਥੋਂ ਇਹ ਇਹਦੇ ਨਾਲ ਇੱਥੋਂ ਹੀ ਰੁੜ੍ਹਦੀ ਅੱਗੇ ਨੂੰ ਚਲੀ ਗਈ ਹੈ। ਉਹਦੇ ਨਾਲ ਆ ਉਹ ਪਿੱਛੇ ਇੱਕ ਪੀਲਾ ਮਕਾਨ ਜਾਪੇ ਦਾ, ਉਹ ਮਾਸੀ ਦਾ ਆ, ਨਾਲ ਇੱਕ ਉਹ ਮਗਰ ਆ ਹਰੇ ਸਾਈਡ ਦਾ ਘਰ।
ਇੱਕ ਉਹ ਘਰ ਜਾਪੇ ਦਾ,
ਸਾਰੇ
ਇਹ ਤੂੜੀ ਵਾਲਾ ਇੱਥੇ ਘਰ ਸੀਗਾ, ਹੈਂ?
ਹਾਂਜੀ, ਹਾਂਜੀ, ਘਰ ਹੀ।
ਘਰ ਹੀ ਨਾਲ ਹੀ ਇਹਨਾਂ ਦੇ ਪਸ਼ੂਆਂ ਦੇ ਨਾਲ ਹੀ ਮੰਦਰ ਹੀ।
ਮੰਦਰ ਸੀਗਾ।
ਜਾਪਾ ਹੈ ਨਾ।
ਇਹ ਮੋਟਰ ਲਾਗੇ ਅੱਗੇ ਇੱਟਾਂ ਤੇ ਮੋਟਰ ਹੈ ਜੀ।
ਜ਼ਮੀਨਾਂ ਛੱਡ ਕੇ ਜਾਂਦੇ ਨਹੀਂ ਇਹ ਕਿਤੇ ਵੀ।
ਘਰ 'ਚ ਕਿੰਨੇ ਜੀ ਇੱਥੇ ਹੁਣ?
ਇੱਕ ਦੋ, ਪਤਾ ਨਹੀਂ ਕਿੰਨੇ ਜਣੇ ਆ ਹੁਣ।
ਦੋ ਤਿੰਨ ਜਣੇ ਹੀ ਆ ਮੇਰੇ ਖਿਆਲ ਨਾਲ, ਨਹੀਂ, ਚਾਰ ਜਣੇ।
ਚਾਰ ਜਣੇ ਆ। ਕੀ ਕਰੇ ਦੀ ਹੈ ਨਾਲ ਰੁੜ੍ਹਨਾ, ਦੇਖ ਪੰਗੇ ਲੇ ਦੀ ਹੈ। ਦੇਖ।
ਪਤਾ ਨਹੀਂ ਕੀ ਕਰਾ ਦੀ ਪਾਣੀ ਚ, ਕਿਤੇ ਆ ਗਈ।
ਕੀ ਪਤਾ ਕੀ ਕਰੇ ਦੀ ਹੈ।
ਪਾਣੀ ਆਵਾ ਦਾ ਵੀ ਬੜਾ ਨਾ ਪਾਣੀ।
ਅਸੀਂ ਕਿਹਾ ਪਾਣੀ ਬਸਾ ਕੰਦਰਾਂ ਘੁੰਮ ਜੇ, ਸਾਰੇ ਲੈ ਜੇ ਜੋ ਵੀ ਹੈ, ਪਰ ਖਾਰ ਨਾ ਲੱਗਦੀ। ਉਹ ਇੱਧਰ ਚਾਚਾ ਹੈ।
ਕਿਹੜਾ?
ਰਾਜ ਚਾਚਾ।
ਉਹ ਰੋਸ਼ਨ ਭਾ ਆ ਤੇ ਪਤਾ ਨਹੀਂ ਮਾਣਾ ਹੋਣਾ ਮੈਨੂੰ ਪਤਾ ਕਾਕਾ ਭਾਜੀ ਹੈ। ਕਾਲਾ ਭਾਜੀ ਹੋਣਾ ਹੈ ਨਾਲ।
ਨਹੀਂ, ਉਹ ਇੱਧਰ ਰਾਜ ਚਾਚਾ।
ਉਹ ਰਾਜ ਚਾਚਾ ਤੇ ਉਹ ਚਾਚੀ ਹੈ।
ਸਿੱਧਾ ਕਰਿਆ ਫੋਨ।